ਗੰਗੋਲੀ ਵਾਲਾ ਕਹਿੰਦੇ ਸੱਜਣ ਹੈ, ਫੱਕਰ ਝੰਡੇ ਦਾ ਹਰਦੇਵ ਹੈ ਤੇ ਫਤਾਹਪੁਰੀ ਏਕਮ ਹੈ, ਫਰੀਦਕੋਟ ਦੀ ਸ਼ਾਨ ਆਖਦੇ ਡੱਗੋ ਵਾਲੇ ਸ਼ਰਨੇ ਨੂੰ। ਆ ਕਹਿੰਦੇ ਗੋਪੀ ਦਾ ਚੇਲਾ। ਪਹਿਲੀ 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 kabaddi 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 ਕਬੱਡੀ।
ਏ ਚੱਕਾ
ਏਕਮ ਤੇ ਸੁਖਵੀਰ, ਏਕਮ ਤੇ ਸੁਖਵੀਰ, ਟੱਕਰ ਸਿਰੇ ਦੀ, ਤੀਹਾਂ ਸਕਿੰਟਾਂ ਦਾ ਸਮਾਂ। ਕਬੱਡੀ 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 ਕਬੱਡੀ। ਵਾਹ ਫਤਾਹਪੁਰੀ ਹੈ।
ਓ ਚੰਦਰੋ, ਜਿਹਨੂੰ ਜਿਹਨੂੰ ਮਾਝੇ ਵਾਲੇ ਦਾ ਜੱਫਾ ਵਧੀਆ ਲੱਗਿਆ ਤਾੜੀ ਮਾਰ ਕੇ ਦੱਸਿਓ। ਫਤਿਹਪੁਰੀਆ ਏਕਮ ਹੈ, ਇਹ ਦੁਨੀਆ ਦਾ ਰੁਸਤਮ ਹੈ ਕਰਮਜੀਤ ਉਸਤਾਦਾ। ਉਧਰਲੇ ਪਾਸੇ ਕਹਿੰਦੇ ਸ਼ੇਰੇ ਹੋਰਾਂ ਦੇ ਵੱਲੋਂ, ਬੋਬੀ ਹੋਰਾਂ ਦੇ ਵੱਲੋਂ ਵੱਡਾ ਮਾਣ ਆ। ਦੋਦਿਆਂ ਸੰਦੀਪ ਹੈ। ਜਸਵੀਰ ਸਿੰਘ ਜੀ ਸਰਪੰਚ ਹੋਰੀ ਕਹਿੰਦੇ ਆ ਵੀ ਜਿਹੜਾ ਜਾਫੀ ਜੱਫਾ ਲਾਵੇਗਾ ਨਾ, ਇੱਕ ਹਜ਼ਾਰ ਉਹਦੇ ਜਾਫੀ ਦੇ ਲਈ ਹੋਵੇਗਾ। ਆ ਦੋਦੇ ਵਾਲਾ, ਦੋਦੇ ਵਾਲਾ, ਦੋਦੇ ਵਾਲਾ, ਇਹ ਕਬੱਡੀ ਦਾ ਉੱਡਣਾ ਬਾਜ ਹੈ। ਕਬੱਡੀ ਦਾ ਪੁਆਇੰਟ ਦੋਦੇ ਵਾਲਾ ਸੰਦੀਪ ਲੈ ਕੇ ਭੱਜ। ਇਹ ਰਮਣਾ ਕਬੱਡੀ ਪਾ ਰਿਹਾ ਹੈ। ਅੱਜ ਕਹਿੰਦੇ ਬਹਿ ਜਾ ਬਹਿ ਜਾ ਹੋਈ ਪਈ ਹੈ, ਐਨ ਕਹਿੰਦੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਜ਼ਿਲ੍ਹੇ ਮੋਗੇ ਦਾ ਭਿੰਡਰ ਪਿੰਡ, ਜਿਸ ਭਿੰਡਰਾਂ ਦੇ ਵਿੱਚ ਸ਼ੀਰੇ ਵਰਗੇ, ਉਹ ਬੰਤੇ ਵਰਗੇ ਪੈਦਾ ਹੋਏ। ਆ ਕੌਣ? ਇਹ ਕਹਿੰਦੇ ਮਾਝੇ ਵਾਲਾ ਕਹਿ ਦਈਏ ਜਾਂ ਤਰਨਤਾਰਨ ਵਾਲਾ ਕਹਿ ਦਈਏ ਜਾਂ ਗੋਪੀ ਸਰਪੰਚ ਦਾ ਚਹੇਤਾ ਖਿਡਾਰੀ ਹੈ। ਆ ਦੋਦਿਆ ਸੰਦੀਪ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵੱਧ ਆਇਆ। ਪੇਨ ਸਪਰੇ ਗਰਾਊਂਡ ਦੇ ਵਿੱਚ ਪੁੱਜਦੀ ਕਰਦੇ ਹੋ, ਉਹ ਧੰਨਵਾਦ ਆਏ। ਇੱਕ ਪਾਸੇ ਜਤਿੰਦਰ, ਨਾਲ ਕਹਿੰਦੇ ਮਾੜੀ ਵਾਲਾ ਲੱਖਾ ਲੱਗਿਆ ਹੋਇਆ, ਉਹ ਪਰਲੇ ਪਾਸੇ ਅਮਣਾ ਲੋਹਾਰੇ ਵਾਲਾ। ਅੱਜ ਪਤਾ ਲੱਗੇਗਾ ਕਿਹੜਾ ਖੱਬੀ ਖਾਨ ਉਹ ਖੱਬੀ ਖਾਨ ਨੂੰ ਟੱਕਰਦਾ। ਜੱਟ ਰੀਲਾਂ ਤੇ ਹੈ, ਉਹ ਜੱਟ ਰੀਲਾਂ ਤੇ ਹੈ।
ਆਉਣ ਵਾਲੀ ਆ ਸੁੱਖਾ ਕਬੱਡੀ ਪਾ ਰਿਹਾ ਉਸੇ ਇਲਾਕੇ ਦਾ ਡੱਗਰ ਮਨ ਦਾ ਸ਼ਰਨਾ। ਅੱਜ ਫੱਕਰ ਝੰਡੇ ਦੇ ਹਰਦੇਵ ਦੇ ਪਿਆਰ ਕਰਕੇ ਉਗੋ ਦਾ ਗਿੰਦੀ। ਆ ਕਹਿੰਦੇ ਮਾਝੇ ਦਾ ਮਝੈਲ, ਮਾਝੇ ਦਾ ਮਝੈਲ, ਪਰ ਸਾਹਮਣੇ ਨੰਬਰ ਆਓ ਜਾਉਣ ਵਾਲੀ ਆ ਸੁੱਖਾ ਆਪਣੀ ਟੀਮ ਦੇ ਲਈ।
ਦਾ ਵੀਰ ਰਮਣਾ ਕਬੱਡੀ ਪਾ ਕੇ ਵਾਪਸ ਮੁੜਿਆ।
ਪਰ ਦੋਦੇ ਵਾਲਾ ਕਹਿੰਦੇ ਘੋੜੇ ਦਾ ਵੀਰ ਆ ਮੇਰੇ ਵੀਰਿਓ। ਆਓ ਸਾਹਮਣੇ ਨੌਜਵਾਨ ਸੰਦੀਪ, ਇਹਦਾ ਨਾਜ ਵੱਖਰਾ, ਇਦਾਂ ਦਾ ਨਾਜ ਵਕਤ ਘੜੀਏ ਪੀਤੇ ਦਾ ਉਹ ਉਸਤਾਦ ਮੰਨਦਾ ਦੋਦੇ ਤੇ ਸੰਦੀਪ ਨੂੰ, ਪਰ ਸਾਹਮਣੇ ਕਬੱਡੀ ਪਾਉਣ ਦੇ ਲਈ ਨੌਜਵਾਨ ਖਿਡਾਰੀ ਵਧਿਆ ਹੋਇਆ ਮੇਰੇ ਵੀਰੋ।
ਇੱਕ ਇੱਕ ਹਜ਼ਾਰ ਦਾ ਇੱਕ ਹਜ਼ਾਰ ਦਾ ਜੱਫਾ ਜਸਵੀਰ ਸਿੰਘ ਸਰਪੰਚ ਸਾਹਿਬ ਐਕਸ ਆ ਨਿਹੰਗ ਸਿੰਘ ਉਹਨਾਂ ਦੇ ਵੱਲੋਂ। ਜੇ ਸੰਦੀਪ ਡੇਰਾ ਬਾਬਾ ਨਾਨਕ ਨੂੰ ਜੌੜੇ ਸੰਘਿਆਂ ਦੀ ਧਰਤੀ ਹੈ। ਜਦੋਂ ਕਹਿੰਦੇ ਗੁਰਦਾਸਪੁਰ ਜਾਈਏ ਨਾ ਤੇ ਗੁਰਦਾਸਪੁਰ ਤੋਂ ਡੇਰਾ ਬਟਾਲਾ, ਬਟਾਲੇ ਦੀਆਂ ਗੱਲਾਂ, ਬਟਾਲੇ ਤੋਂ ਡੇਰਾ ਬਾਬਾ ਨਾਨਕ ਨੂੰ ਜਾਈਦਾ ਨਾ ਤੇ ਜੌੜੇ ਸੰਘਿਆ ਪਿੰਡ ਹੈ ਸੁੱਖੇ ਮਾਲੇ ਦਾ। ਕੌਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ। ਉਹ ਮਾਝੇ ਵਾਲੇ ਨੂੰ ਮਾਝੇ ਵਾਲਾ ਟੱਕਰ ਪਿਆ। ਉਹ ਬੱਲੇ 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 ਬੱਲੇ, ਏਕਮ ਗੋਪੀ ਦਾ ਚੇਲਾ,
ਗੋਪੀ ਦਾ ਚੇਲਾ ਫੱਕਰ ਝੰਡੇ ਦਾ ਲੁੱਟ ਗਿਆ ਮੇਲਾ। ਗੋਪੀ ਦਾ ਚੇਲਾ ਫੱਕਰ ਝੰਡੇ ਦਾ।
ਏ ਚੱਕ ਇਹ ਫਰੰਗੀ ਵੱਡੇ ਭਾਈ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਉਹਨੇ ਵੀ ਦੁਨੀਆ ਨੂੰ ਦੱਸਿਆ ਵੀ ਗੋਪੀ ਹੈ ਕੌਣ।
ਆਓ ਸਾਹਮਣੇ ਦੋਦੇ ਵਾਲਾ ਸੰਦੀਪ ਆ, ਮਾਲਵਾ ਕਬੱਡੀ ਕਲੱਬ ਗੱਗੀ ਲੋਪੋ ਦੀ ਟੀਮ, ਸੁੱਖੇ ਸਰਪੰਚ ਬਾਈ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਉਹਨਾਂ ਦੇ ਸੱਦੇ ਦੇ ਉੱਪਰ ਪੁੱਜੀ ਹੋਈ ਟੀਮ ਖੇਡ ਮੈਦਾਨ ਦੇ ਵਿੱਚ ਪਈ ਹੋਈ ਰੇਡ। ਆ ਕਹਿੰਦੇ ਜਤਿੰਦਰ ਹੈ, ਝਾਰ ਸਾਹਿਬ ਦੀ ਧਰਤੀ, ਖੇਡ ਆਇਆ ਵਿਦੇਸ਼ਾਂ ਦੀ ਧਰਤੀ, ਪਰ ਸਾਹਮਣੇ।
ਆਹ ਦੇਖੋ ਮੇਰੇ ਮਿੱਤਰੋ, ਅੱਜ ਤਾਂ ਸੰਦੀਪ ਦੋਦੇ ਨੇ ਵੀਹ ਵੀਹ ਕੇ ਕਬੱਡੀਆਂ ਪਾਈਆਂ, ਅੱਜ ਤਕੜੇ ਤੋਂ ਤਕੜੇ ਨੰਬਰ ਲਏ, ਅੱਜ ਤਾਂ ਸਿਰਾ ਕਰਵਾਤਾ। ਦੇਖੋ ਫਿਰ ਉਧਰ ਏਕਮ ਨੇ ਵੀ ਤੌਣ ਤੌਣ ਜੱਫੇ ਲਾਏ ਆ। ਅੱਜ ਦਾ ਮੈਚ ਕਿਵੇਂ ਲੱਗਾ ਤੁਹਾਨੂੰ ਕਮੈਂਟ ਕਰਕੇ ਜ਼ਰੂਰ।